15 ਫੁੱਟ ਪਾਣੀ ਸੀ ਚੱਲ ਰਿਹਾ ਤਾਂ ਕੰਧਾਂ ਬਿਲਕੁਲ ਡੁੱਬੀਆਂ ਸੀ ਸਾਰੀਆਂ ਬਾਹਰ ਜੀ। ਕਮਰੇ ਦੇ ਖਤਮ ਹੋ ਗਏ, ਪਿੱਛੇ ਸਮਾਨ ਚੀਜ਼ ਜੋ ਵੀ ਹੈ। ਮੌਕਾ ਨਹੀਂ ਦਿੱਤਾ ਪਾਣੀ ਨਿਕਲਣ ਦਾ ਬਾਹਰ, ਨਾ ਹੀ ਸਮਾਨ ਕੋਈ ਨਿਕਲਿਆ ਸਾਡੇ ਕੋਲ। ਘਰ ਤੇ ਬੜੀ ਮਿਹਨਤ ਜ਼ਿਆਦਾ ਲੱਗੀ, ਸਾਰੀ ਜ਼ਿੰਦਗੀ ਲਾਤੀ ਆਪਣੀ ਪੂਰੀ।
ਕੀ ਲੱਗਦਾ ਆਪਣੇ ਕੋਲ ਘਰ ਫਿਰ ਬਣ ਪਾਊਗਾ?
ਨਹੀਂ, ਸਾਡੇ ਕੋਲ ਤਾਂ ਨਹੀਂ, ਦੁਨੀਆ ਹੀ ਹੈ ਜੇ ਕਰਨਗੇ ਤੇ।
ਪੰਜਾਬ ਅੰਦਰ ਆਏ ਹੜ੍ਹਾਂ ਨੇ ਕਾਫੀ ਤਬਾਹੀ ਜਿਹੜੀ ਆ ਮਚਾਈ ਹੈਗੀ ਆ। ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਰਾਵੀ ਦਰਿਆ ਨੇ 3000 ਤੋਂ ਵੱਧ ਘਰਾਂ ਨੂੰ ਪ੍ਰਭਾਵਿਤ ਕੀਤਾ ਹੈਗਾ। ਇਸ ਵਕਤ ਅਸੀਂ ਗੁਰਦਾਸਪੁਰ ਦੇ ਪਿੰਡ ਟਾਂਡਾ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਘਰ ਸੀਗਾ, ਮਜ਼ਦੂਰ ਵਿਅਕਤੀ ਹੈਗਾ ਵਾ, ਬੜੀ ਮੁਸ਼ਕਲ ਦੇ ਨਾਲ ਆਪਣਾ ਘਰ ਬਣਾਇਆ ਸੀਗਾ, ਲੇਕਿਨ ਪਾਣੀ ਨੇ ਸਭ ਕੁਝ ਤਬਾਹ ਜਿਹੜਾ ਵਾ ਕਰਕੇ ਰੱਖ ਦਿੱਤਾ ਹੈਗਾ। ਪੱਕਾ ਘਰ ਸੀਗਾ, ਲੇਕਿਨ ਜਦੋਂ ਪਾਣੀ ਦੀ ਮਾਰ ਪਈ ਹੈਗੀ ਆ ਤਾਂ ਇਹ ਘਰ ਜਿਹੜਾ ਵਾ ਬਿਲਕੁਲ ਤਾਸ਼ ਦੇ ਪੱਤਿਆਂ ਵਾਂਗੂ ਢਹਿ ਢੇਰੀ ਜਿਹੜਾ ਵਾ ਹੋ ਚੁੱਕਾ ਵਾ। ਸਾਰਾ ਸਮਾਨ ਜਿਹੜਾ ਘਰ ਦਾ ਹੈਗਾ ਵਾ, ਉਹ ਇਸ ਪਾਣੀ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈਗਾ। ਇਹ ਹੁਣ ਪਰਿਵਾਰ ਵਾ ਜਿਸ ਦਾ ਘਰ ਬਿਲਕੁਲ ਜਿਹੜਾ ਵਾ ਢਹਿ ਢੇਰੀ ਹੋ ਚੁੱਕਾ ਵਾ। ਦੋ ਛੋਟੇ ਛੋਟੇ ਬੱਚੇ ਵੀ ਹੈਗੇ ਨੇ ਦੱਸਿਆ ਜਾ ਰਿਹਾ, ਤਾਂ ਹੁਣ ਟੈਂਟ ਲਾ ਕੇ ਆਪਣੇ ਬਿਲਕੁਲ ਸੜਕ ਦੇ ਉੱਪਰ ਟੈਂਟ ਲਗਾ ਕੇ ਰਹਿਣ ਦੇ ਲਈ ਮਜਬੂਰ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਪੱਕਾ ਘਰ ਸੀਗਾ ਜੋ ਕਿ ਪਾਣੀ ਨੇ ਬਿਲਕੁਲ ਜਿਹੜਾ ਵਾ ਤਬਾਹ ਕਰ ਦਿੱਤਾ ਹੈਗਾ। ਤੁਸੀਂ ਵੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਜਦੋਂ ਇਸ ਜਗ੍ਹਾ ਦੇ ਉੱਪਰ ਇੱਕ ਧੂਸੀ ਬੰਨ ਸੀਗਾ, ਜਦੋਂ ਧੂਸੀ ਬੰਨ ਟੁੱਟਿਆ ਹੈਗਾ ਤਾਂ ਸਿੱਧਾ ਪਾਣੀ ਜਿਹੜਾ ਵਾ ਇਹਨਾਂ ਘਰਾਂ ਨੂੰ ਜਿਹੜਾ ਵਾ ਇਸ ਪਿੰਡ ਦੇ ਵਿੱਚ ਜਿਹੜੀ ਹੈ ਮਾਰ ਕੀਤੀ ਹੈਗੀ। ਦੱਸਿਆ ਜਾ ਰਿਹਾ ਕਿ ਇੱਥੇ ਹੋਰ ਵੀ ਘਰ ਹੈਗੇ ਨੇ ਜਿਹੜੇ ਬਿਲਕੁਲ ਤਬਾਹ ਹੋ ਚੁੱਕੇ ਨੇ। ਕੁਝ ਘਰ ਜਿਹੜੇ ਨੇ ਬਿਲਕੁਲ ਉਹਨਾਂ ਦੀਆਂ ਕੰਧਾਂ ਜਿਹੜੀਆਂ ਨੇ ਉਹ ਬਹਿ ਚੁੱਕੀਆਂ ਹੈਗੀਆਂ ਨੇ। ਇੱਧਰ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਦਾਣਿਆਂ ਵਾਲਾ ਡਰਮ ਹੁੰਦਾ ਵਾ, ਉਹ ਵੀ ਜਿਹੜਾ ਵਾ ਅਜੇ ਵੀ ਪਾਣੀ ਦੇ ਵਿੱਚ ਪਿਆ ਹੈਗਾ। ਕਿਹਾ ਜਾ ਕਿ ਜਦੋਂ ਪਾਣੀ ਨੇ ਇੱਕਦਮ ਮਾਰ ਕੀਤੀ ਹੈਗੀ ਤਾਂ ਨਿਕਲਣ ਦਾ ਮੌਕਾ ਜਿਹੜਾ ਵਾ ਉਹ ਵੀ ਨਹੀਂ ਮਿਲਿਆ ਹੈਗਾ। ਸਿਰਫ ਆਪਣੇ ਬੱਚਿਆਂ ਨੂੰ ਬੜੀ ਮੁਸ਼ਕਲ ਇੱਥੋਂ ਕੱਢਿਆ ਹੈਗਾ ਵਾ ਤੇ ਬਿਲਕੁਲ ਤਾਸ਼ ਦੇ ਪੱਤਿਆਂ ਵਾਂਗੂ ਪਾਣੀ ਨੇ ਕਾਫੀ ਬਰਬਾਦੀ ਜਿਹੜੀ ਆ ਕੀਤੀ ਹੈਗੀ ਆ। ਕਾਫੀ ਘਰ ਜਿਹੜੇ ਨੇ ਤੋੜਤੇ ਹੈਗੇ ਨੇ। ਇਹ ਪਰਿਵਾਰ ਜਿਹੜਾ ਮੇਰੇ ਨਾਲ ਹੈਗਾ, ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਕੀ ਨਾਂ ਤੁਹਾਡਾ ਹੈਗਾ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਜਦੋਂ ਪਾਣੀ ਆਇਆ ਸੀਗਾ, ਕਿੰਨੇ ਵਜੇ ਪਾਣੀ ਆਇਆ ਸੀ ਤਾਂ ਕਿੱਦਾਂ ਜਾਨ ਬਚਾਈ ਫਿਰ ਆਪਣੀ?
ਇਹ ਰਾਤ ਨੂੰ ਪਾਣੀ ਆਇਆ ਜੀ ਸ਼ਾਮਾਂ ਟਾਈਮ ਤੇ ਕੋਈ 5 ਵਜੇ ਨਾਲ। ਉਦੋਂ ਤਾਂ ਅਸੀਂ ਬਸ ਤੁਸੀਂ ਬੰਨ੍ਹਦੇ ਰਹਿ ਗਏ ਵੀ ਬੰਨ੍ਹ ਪਿੰਡ ਬਚਾ ਲਈਏ ਆਪਣਾ। ਇਹ ਬੋਰੀਆਂ ਦਿੰਦੇ ਰਹੇ, ਦਿੰਦੇ ਰਹੇ, ਮਤਲਬ ਨਹੀਂ ਬੱਸੋਂ ਬਾਹਰ ਹੋ ਗਿਆ ਤੇ ਬਸ ਪਾਣੀ ਨੇ ਲੈ ਲਿਆ ਚਪੇਟ ਦੇ ਵਿੱਚ, ਨਿਕਲ ਗਿਆ ਪਾਣੀ। ਜੋ ਨਾ ਦੱਬ ਲਏ ਸਾਰੇ ਪਾਣੀ ਉੱਪਰੋਂ ਟੱਪ।
ਕਿੰਨੇ ਕਮਰੇ ਸੀ ਜਿਹੜਾ ਘਰ ਤੁਸੀਂ ਬਣਾਇਆ ਸੀਗਾ?
ਜੀ, ਇਹ ਮੇਰੇ ਦੋ ਕਮਰੇ ਹੈ ਜੀ, ਦੋ ਕਮਰੇ ਸੀ ਜੀ। ਹਾਂ, ਤੇ ਅੱਗੇ ਆ ਜਿਹੜਾ ਪੈਂਦਾ, ਅੱਗੇ ਵਿਹੜਾ ਪੈਂਦਾ। ਕਮਰੇ ਦੇ ਖਤਮ ਹੋ ਗਏ, ਪਿੱਛੇ ਸਮਾਨ ਮਟੀਰੀਅਲ ਜੋ ਵੀ ਹੈ ਜੀ।
ਮਤਲਬ ਜਿੱਥੇ ਆਪਾਂ ਖੜੇ ਆ ਇਹ ਸਿਰਫ ਵਿਹੜਾ ਵਾ, ਕਮਰੇ ਇੱਧਰ
ਹਾਂ, ਇਹ ਵਿਹੜਾ, ਕਮਰੇ ਆ ਲੱਭਣ ਦੇ ਤੁਹਾਡੇ ਸਾਹਮਣੇ ਸਾਰਾ।
ਕੀ ਕੀ ਸਮਾਨ ਸੀ ਜਿਹੜਾ ਬਿਲਕੁਲ ਖਰਾਬ ਹੋ ਚੁੱਕਾ?
ਸਮਾਨ ਤੇ ਕਾਫੀ ਜ਼ਿਆਦਾ ਸੀ, ਗਾਡਰ ਅਲਮਾਰੀ ਸੀ, ਬੈੱਡ ਸੀ, ਬਾਕਸ, ਅੱਗੇ ਫਿਰ ਫਰਿੱਜ, ਫਿਰ ਹੋਰ ਟੀਵੀ ਲਾ ਲਓ, ਇਨਵੀਟਰ ਲਾ ਲਓ, ਮੰਜੇ ਲੋਹੇ ਦੇ ਦੋ, ਮਸ਼ੀਨ ਕੱਪੜੇ ਧੋਣ ਵਾਲੀ, ਕੂਲਰ।
ਟੀਵੀ ਟੂਵੀ, ਮਤਲਬ ਪਾਣੀ ਦੇ ਭੱਜਣ ਦਾ ਮੌਕਾ ਨਹੀਂ ਦਿੱਤਾ ਹੈਗਾ।
ਪਾਣੀ ਨਹੀਂ, ਮਸਾਂ ਹੀ ਆਪਣਾ ਵੀ ਬਚਾ ਕੇ ਨਿਕਲੇ। ਹਾਂ, ਮੌਕਾ ਨਹੀਂ ਦਿੱਤਾ ਪਾਣੀ ਨਿਕਲਣ ਦਾ ਬਾਹਰ, ਨਾ ਹੀ ਸਮਾਨ ਕੋਈ ਨਿਕਲਿਆ ਸਾਡੇ ਕੋਲ। ਹਾਂਜੀ।
ਕਿੰਨੇ ਕਿੰਨੇ ਫੁੱਟ ਪਾਣੀ ਚੜ ਗਿਆ ਇੱਥੇ?
ਇਹ ਘੱਟੋ ਘੱਟ ਪਾਣੀ ਇੱਥੇ ਬਹੁਤਾ ਨਹੀਂ ਤਾਂ ਕੋਈ 15 ਫੁੱਟ ਪਾਣੀ ਹੀ ਚੱਲਣ ਡਿਆ, ਤਾਂ ਕੰਧਾਂ ਬਿਲਕੁਲ ਡੁੱਬੀਆਂ ਸੀ ਸਾਰੀਆਂ ਬਾਹਰਲੀਆਂ। ਪਾਣੀ ਤੇ ਬਹੁਤ ਜ਼ਿਆਦਾ ਤਾਂ ਲੱਗਣੇ ਤਾਂ ਡੈਮ ਟੁੱਟ ਗਿਆ, ਡੈਮ ਵਰਗਾ ਹੀ ਪਾਣੀ ਸੀ।
ਰਾਤ ਫਿਰ ਕਿੱਥੇ ਕੱਢੀ ਫਿਰ?
ਰਾਤ ਫਿਰ ਅਸੀਂ ਚੱਲ ਗਏ ਗੁਰਦੁਆਰੇ ਬਹਿ ਗਏ, ਫਿਰ ਜਾ ਕੇ ਉੱਥੇ ਟਾਈਮ ਕੱਢਿਆ, ਉੱਥੇ 2-4 ਦਿਨ ਬਸ ਉੱਥੇ ਕੱਢੇ ਜਿੰਨਾ ਵੀ। ਇੱਧਰ ਤੇ ਪਾਣੀ ਪਾਣੀ। ਇਹ ਤੀਜੇ ਚੌਥੇ ਦਿਨ ਬਾਅਦ ਕਿਤੇ ਫਿਰ ਅਸੀਂ ਇੱਧਰ ਫੇਰਾ ਮਾਰਿਆ, ਫਿਰ ਪਤਾ ਲੱਗਾ ਵੀ ਇੱਥੇ ਤੇ ਕੰਮ ਇੱਦਾਂ ਦਾ ਹੋ ਗਿਆ।
ਮਤਲਬ ਸਾਰੇ ਬੰਨੇ ਪਿੰਡ 'ਚ ਇਹੀ ਹਾਲ ਸੀਗਾ।
ਹਾਂ, ਸਾਰੇ ਪਿੰਡ 'ਚ ਪਾਣੀ ਪਾਣੀ ਸੀ ਇੱਧਰ ਸਾਰੇ ਜਿੰਨਾ ਵੀ ਆਈ ਗਲੀਆਂ 'ਚ। ਹਾਂ, ਇਹ ਜਦੋਂ ਘਰ
ਤੇ ਕਿੰਨੀ ਕੁ ਮਿਹਨਤ ਲੱਗੀ ਹੈ ਘਰ ਬਣਾਉਣ ਨੂੰ, ਘਰ ਖੜਾ ਕਰਨ 'ਚ?
ਤੇ ਬੜੀ ਮਿਹਨਤ ਜ਼ਿਆਦਾ ਲੱਗੀ ਜੀ, ਸਾਰੀ ਜ਼ਿੰਦਗੀ ਲਾਤੀ ਦੀ ਆਪਣੀ ਪੂਰੀ। ਕਮੇਟੀਆਂ ਇਕੱਠੇ ਕਰ ਕਰਕੇ ਪੈਸੇ ਤੇ ਕਦੇ ਕਦੇ 1000, ਕਦੇ 2000, 500, ਅੱਧਾ ਕਰ ਕਰਕੇ ਇਕੱਠਾ ਕੀਤਾ ਸਮਾਨ, ਫੇਰ ਜਾ ਘਰ ਬਣਿਆ। ਬੜਾ ਮੁਸ਼ਕਲ ਹੈ ਜੀ ਘਰ ਦਾ ਹੁਣ ਬਣਾਉਣਾ।
ਲੱਗਦਾ ਹੁਣ ਇਹ ਘਰ ਦੁਬਾਰਾ ਬਣ ਪਾਊਗਾ?
ਦੇਖੋ, ਕਹਿੰਦੇ ਆ ਜਿਹੜਾ ਆਂਦਾ ਵੀ ਦੱਸਦੇ ਆ ਬਣੇਗਾ, ਦੇਖੋ ਜੇ ਬਣੇਗਾ ਫੇਰ ਹੀ ਸਾਨੂੰ ਪਤਾ ਲੱਗਣਾ ਪੂਰਾ, ਅਜੇ ਤੇ ਯਕੀਨ ਹੀ ਹੈ।
ਕੀ ਲੱਗਦਾ ਆਪਣੇ ਕੋਲ ਘਰ ਫਿਰ ਬਣ ਪਾਊਗਾ?
ਨਹੀਂ, ਸਾਡੇ ਕੋਲ ਤਾਂ ਨਹੀਂ, ਦੁਨੀਆ ਹੀ ਆ ਜੇ ਕਰਨਗੇ ਤੇ।
ਕਿੰਨੀ ਮਿਹਨਤ ਨਾਲ ਘਰ ਬਣਾਇਆ ਸੀ, ਕੀ ਕੀ ਬਣਾਇਆ ਸੀ ਘਰ ਦੇ ਵਿੱਚ?
ਬਹੁਤ, ਹਰ ਇੱਕ ਚੀਜ਼।
ਕੋਈ ਕਹਿਣ ਦੀ ਗੱਲ ਨਹੀਂ।
ਬੱਚੇ ਫਿਰ ਕਿੱਦਾਂ ਕੱਢੇ ਬਚਾਏ?
ਬੱਚੇ ਦੇ ਕੱਢਦੇ ਹੀ ਐਂ ਕਰੋ ਫਿਰ ਬੱਚੇ ਕਹਿੰਦੇ ਐਂ ਨਹੀਂ ਆਉਣਾ, ਆਂਦੇ ਕਿ ਮੌਕੇ ਫੇਰਾ ਮਾਰ ਕੇ ਚੱਲ ਜਾਂਦੇ ਆ, ਨਾਨਕੇ ਚੱਲ ਗਏ ਦੇ ਆ।
ਚਲੀ ਗਏ
ਕਿੰਨੇ ਕਮਰੇ ਸੀ ਇਸ ਜਗ੍ਹਾ ਦੇ ਉੱਪਰ?
ਦੋ ਕਮਰੇ ਸੀ।
ਹਾਂ, ਦੋ ਕਮਰੇ।
ਅੱਗੇ ਇੱਧਰ ਖੁਰਾ ਸੀ, ਅੱਗੇ ਰਸੋਈ ਉੱਧਰ ਬਣਾਈ ਦੀ ਸੀ। ਬਾਕੀ ਸਾਰਾ ਸਮਾਨ ਹੀ ਵਿੱਚ ਚਲ ਗਿਆ ਸੀ।
ਮਤਲਬ ਕੁਛ ਵੀ ਨਹੀਂ ਬਚਿਆ ਹੈਗਾ,
ਕੁਛ ਨਹੀਂ।
ਨਹੀਂ, ਕੁਛ ਨਹੀਂ।
ਕੋਈ ਪੈਸਾ ਧੇਲਾ ਕੋਈ ਹੈਗਾ ਜੀ?
ਨਹੀਂ, ਪੈਸੇ ਤੇ ਥੋੜੇ ਕੁ ਰੱਖ ਲਏ ਉਹਲੇ ਛੇਤੀ ਛੇਤੀ ਜਿੰਨੇ ਕੁ ਹੈ ਸੀ, 2-3 ਹਜ਼ਾਰ ਹੀ, ਹੋਰ ਕਿੰਨਾ ਕੁ ਹੋਣਾ ਸਾਡੇ ਵਰਗਿਆਂ ਕੋਲ, ਦਿਹਾੜੀਦਾਰ ਬੰਦੇ ਕੋਲ ਕਿੰਨਾ ਕੁ ਹੋਣਾ।
ਦਿਹਾੜੀ
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪਰਿਵਾਰਾਂ ਨੂੰ ਮਾਰ ਜਿਹੜੀ ਹੈ ਪਈ ਹੈਗੀ ਆ। ਇਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਕਿ ਦੋ ਕਮਰੇ ਸਨ, ਜਦੋਂ ਅਚਾਨਕ ਧੂਸੀ ਬੰਨ ਟੁੱਟਿਆ ਹੈਗਾ ਤਾਂ ਪਾਣੀ ਜਿਹੜਾ ਵਾ ਇਸ ਕਦਰ ਵਧਿਆ ਹੈਗਾ ਕਿ ਪਾਣੀ ਨੇ ਜਿਹੜਾ ਵਾ ਭੱਜਣ ਦਾ ਮੌਕਾ ਤੱਕ ਜਿਹੜਾ ਨਹੀਂ ਦਿੱਤਾ ਹੈਗਾ। ਸਾਰਾ ਕੁਝ ਜਿਹੜਾ ਵਾ ਬਿਲਕੁਲ ਹੀ ਤਬਾਹ ਹੋ ਚੁੱਕਾ। ਹੁਣ ਫਿਲਹਾਲ ਇਹੋ ਜਿਹੇ ਪਰਿਵਾਰ ਹੈਗੇ ਨੇ, ਉਹਨਾਂ ਨੂੰ ਸਿਰਫ ਇੱਕੋ ਉਮੀਦ ਹੈਗੀ ਆ ਕਿ ਲੋਕ ਜਿਹੜੇ ਨੇ ਜਾਂ ਸਮਾਜ ਸੇਵੀ ਜਿਹੜੇ ਹੈਗੇ ਜਾਂ ਸਰਕਾਰ ਹੈਗੀ ਆ, ਉਹਨਾਂ ਦੀ ਬਾਂਹ ਫੜੇ, ਕਿਉਂਕਿ ਕਾਫੀ ਘਰਾਂ ਨੂੰ ਮਾਰ ਜਿਹੜੀ ਆ ਪਈ ਹੈਗੀ ਆ, ਲੇਕਿਨ ਇਹ ਜਿਹੜਾ ਘਰ ਹੈਗਾ ਇਸ ਨੂੰ ਸਭ ਤੋਂ ਵੱਧ ਮਾਰ ਪਈ ਹੈਗੀ ਹੈ। ਇਸ ਜਗ੍ਹਾ ਦੇ ਉੱਪਰ ਦੋ ਕਮਰੇ ਸਨ ਜੋ ਕਿ ਬਿਲਕੁਲ ਢਹਿ ਢੇਰੀ ਹੋ ਚੁੱਕੇ ਨੇ। ਫਿਲਹਾਲ ਹੁਣ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਮਿਹਨਤ ਮਜ਼ਦੂਰੀ ਕਰਕੇ ਸਾਰਾ ਕੁਝ ਆਪਣਾ ਲਗਾ ਕੇ ਇਸ ਘਰ ਨੂੰ ਬਣਾਇਆ ਸੀਗਾ, ਲੇਕਿਨ ਪਾਣੀ ਨੇ ਤਬਾਹ ਕਰਕੇ ਰੱਖ ਦਿੱਤਾ। ਹੁਣ ਸਿਰਫ ਸਮਾਜ ਸੇਵੀਆਂ ਤੋਂ ਉਮੀਦ ਹੈਗੀ ਆ ਕਿ ਉਹਨਾਂ ਦੇ ਘਰ ਨੂੰ ਦੁਬਾਰਾ ਸੁਰਜੀਤ ਕੀਤਾ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਜੀ ਮੀਡੀਆ, ਗੁਰਦਾਸਪੁਰ।